ਚੱਲ ਜਣੇ ਆ, ਚੱਲ।
ਮੈਂ ਤੁਹਾਨੂੰ ਮੂੜੀ ਖਵਾ ਦਿੰਦਾ ਜੀ।
ਉਹ ਖਾ ਲਓ, ਖਵਾ ਦਿੰਦੇ ਤੁਹਾਨੂੰ, ਉਹ ਖਾ ਲਓ।
ਪਿੰਡਾਂ ਥਾਵਾਂ 'ਚ ਵੀ ਭਰਾਵਾ ਅੱਜ ਕੱਲ੍ਹ ਜਿਹੜੀਆਂ ਵਹੁਟੀਆਂ ਵਾ, ਉਹ ਕਹਿੰਦੀਆਂ ਸਾਡੇ ਕੋਲ।
ਸਾਡੇ ਕੋਲ ਨਹੀਂ ਹੁੰਦਾ ਚੁੱਲ੍ਹੇ ਤੇ, ਸਹੀ ਗੱਲ ਆ। ਮੁੰਡਾ ਪਹਿਚਾਣ ਲਓ, ਮੁੰਡਾ ਪਹਿਚਾਣ ਲਓ।
ਪਾਣੀ ਚੈੱਕ ਕਰ ਲਓ ਭਾਈ, ਪਾਣੀ ਚੈੱਕ ਕਰ ਲਓ ਪਹਿਲਾਂ, ਪਾਣੀ ਨੂੰ ਇੱਕ ਦਿਖਾਓ।
ਆ ਚੈੱਕ ਕਰ ਲਓ, ਕੁਲਚੇ ਖਾਣ ਆ ਗਿਆ। ਤੇ ਮੇਨ ਮਸਲਾ ਇਹ ਹੈ ਕਿ ਇਹ ਦੇਖਣ ਆਇਆ ਸਤਲੁਜ ਦਾ ਪਾਣੀ। ਆਮ ਦਿਖਾਉਣਾ ਮੈਂ ਪਾਣੀ, ਬਾਅਦ 'ਚ ਤੁਹਾਨੂੰ ਥੱਲੇ ਜਾ ਕੇ ਦਿਖਾਉਣੇ ਆ। ਮੈਨੂੰ ਪਾਣੀ ਉੱਪਰੋਂ ਦਿਖਾਉਣਾ ਮੈਂ। ਰਾਹ 'ਚ ਹੀ ਰੁਕ ਗਿਆ, ਕਹਿੰਦਾ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਤੁਹਾਨੂੰ ਪਾਣੀ ਦਿਖਾਉਣਾ ਸਤਲੁਜ ਦਾ, ਲਓ ਪਾਣੀ ਦੇਖੋ ਜਰਾ। ਹੁਣ ਮੈਂ ਤੁਹਾਨੂੰ ਥੱਲੇ ਜਾ ਕੇ ਦਿਖਾਉਣਾ। ਕੁਲਚਾ ਖਾ ਲਈਏ ਇੱਕ ਇੱਕ, ਫਿਰ ਤੁਹਾਨੂੰ ਜਵਾਨ ਥੱਲੇ ਜਾ ਕੇ ਮੈਂ।
ਰਾਤ ਦੀ ਡਿਊਟੀ ਲਾ ਕੇ ਕਹਿਣਾ ਸੁੱਤੇ ਨਹੀਂ ਗਏ ਤੇ ਪਾਣੀ ਚੈੱਕ ਕਰਨ ਆ ਗਏ ਆ ਜੀ। ਫੇਰ ਲਓ
ਵੇਖ ਲਓ, ਦੇਖ ਲੈ ਕੁਦਰਤ ਦਾ ਕਹਿਰ।
ਪਾਣੀ। ਪਹਿਲਾਂ ਆਉਣਾ ਉਹ ਉੱਥੇ ਸੀ ਪਾਣੀ, ਉਹ ਬਹੁਤ ਦੂਰ ਸੀ ਜਦੋਂ।
ਆਪਾਂ ਜਦੋਂ ਉਹ ਕਰਨਾ ਬੱਕਰਾ ਬਣਾਉਣ ਆਏ ਸੀਗੇ, ਕਿੱਥੇ ਸੀ ਉਹ?
ਹਾਂ,
ਅੱਗੇ ਸੀ ਨਾ।
ਉਹ ਉੱਥੇ ਉਹ ਮੇਰੇ ਖਿਆਲ ਤੀਜੇ ਚੌਥੇ ਉਹ ਆ ਜਿਹੜੇ ਲੱਗੇ ਨੀ ਤੀਜੇ ਚੌਥੇ ਪੁਲ ਤੋਂ ਹੀ
ਹਾਂ, ਤਾਂ ਹੁਣ ਦੇਖ ਲਾ ਪਾਣੀ ਕਿੰਨਾ ਆ ਗਿਆ, ਇੰਨੀ ਕੁ ਜਗ੍ਹਾ ਬਚ ਗਈ, ਦੇਖ ਲਾ
ਥੱਲੇ ਪਾਣੀ ਕਹਿੰਦੇ ਛੱਡਣਾ ਵਾ। ਉਹ ਸਾਰਾ
ਬਹੁਤ ਪਾਣੀ ਆ ਗਿਆ ਜੀ। ਇੱਥੇ ਕੋਈ ਮੇਲਾ ਮੂਲਾ ਜਿਹਾ ਲੱਗਾ ਅੱਜ ਹਨਾ।
ਉਹ ਕਰਦੇ ਆ ਗਣੇਸ਼ ਦੇ ਨਹੀਂ ਕਰਦੇ।
ਉਹ ਦੁਕਾਨਾਂ ਦੁਕਾਨਾਂ ਲੱਗੀਆਂ, ਤੁਹਾਨੂੰ ਦਿਖਾਉਣਾ ਮੈਂ ਦੁਕਾਨਾਂ ਦੁਕਾਨਾਂ ਵੀ।
ਮੂੜੀ ਵਾਲਾ ਭਾਈ ਵੀ ਖੜਾ,
ਇੱਥੇ ਮੂਰੀ ਵਾਲਾ ਭਾਈ ਵੀ, ਮੂਰੀ ਵੀ ਖਾਣੀ ਅਸੀਂ ਹਲੇ 10 ਰੁਪਏ ਦੀ।
ਮੂੜੀ ਵੀ ਖਾਏਂਗੇ।
ਅੰਕਲ ਨੇ ਕੁਲਚਾ ਸਾਡਾ ਰੈਡੀ ਕਰਤਾ, ਲੈ ਕੁਲਚਾ ਰੈਡੀ ਕਰਦਾ ਪਿਆ ਅੰਕਲ। ਚੈੱਕ ਕਰੋ, ਟਿੱਕੀ ਵਾਲਾ ਕੁਲਚਾ। ਉਧਰ ਟ੍ਰੇਨ ਵੀ ਆ ਗਈ ਆ, ਟ੍ਰੇਨ ਦੇਖਿਓ, ਟ੍ਰੇਨ ਦੇਖੋ ਬਹੁਤ ਜ਼ਿਆਦਾ। ਲਓ ਜੀ ਕੁਲਚਾ ਦਿਖਾ ਦੇ।
ਉਹ ਕਿਆ ਦਿਖਾ ਦੇ ਤੇ ਢਿੱਡ ਵੀ ਦਿਖਾ ਦੇ ਭਾਈ। ਵੀ ਖਾ ਖਾ ਹੋਵੇ ਪਰੇ।
ਲਓ ਜੀ ਕੁਲਚਾ ਖਾਣੇ ਖਾਣੇ ਉਧਰ ਨੂੰ ਤੁਰੇ ਜਾਂਦੇ ਅਸੀਂ,
ਨਾਲ ਕੁਲਚੇ ਦਾ ਮਜ਼ਾ ਲਓ ਤੇ ਨਾਲ ਪਾਣੀ,
ਨਾਲ ਪਾਣੀ ਦੇਖੋ,
ਨਾਲ ਮੌਸਮ ਦੇਖੋ, ਮੌਸਮ ਚੈੱਕ ਕਰਾ ਭਾਜੀ ਇੱਕ ਵਾਰੀ, ਵਿਊ ਦੇਖ
ਆਹ ਦੇਖੋ
ਪੂਰਾ।
ਆ ਭੂਪੜਿਆਂ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ। ਭੂਪੜੇ ਖਾਣੇ ਸਾਡੀ ਆ, ਭੂਪੜਿਆਂ ਦੀਆਂ ਦੁਕਾਨਾਂ ਲੱਗੀਆਂ। ਇੱਧਰ ਰਿਪੋਰਟਰ ਵੀ ਆਏ ਖੜੇ ਆ। ਰਿਪੋਰਟਰ ਵਿਚਾਰੇ ਵੇਟ ਕਰਦੇ ਆ ਵੀ ਕਦੋਂ ਢੋਲ ਬੰਦ ਹੋਵੇ ਤੇ ਕਦੋਂ ਅਸੀਂ ਵੀਡੀਓ ਸ਼ੂਟ ਕਰੀਏ ਆਪਦੀ।
ਰੁਕੋ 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 ਰੁਕੋ। ਆਹ ਦੇਖੋ ਜੀ, ਸਾਡੇ ਭਾਈ ਦੀ ਡਬਲ ਰੋਟੀ ਮੁੱਕੀ ਨਹੀਂ ਤੇ ਆ ਮੂਰੀ ਵਾਲੇ ਭਾਈ ਤੋਂ ਆ ਕੇ ਖੜ ਗਿਆ। ਦੇਖੋ, ਉਹ ਦੇਖ ਲਓ। ਇਹ ਨਾ ਮਗਰੋਂ ਮੇਰਾ ਲਾ ਦੇਣਾ ਕਿ ਵੀ ਮੁੰਡਾ ਖਾਣ।
ਕਿੰਨੇ ਦੀ? 10 ਦੀ ਬਣ ਜੂਗੀ, 10 ਰੁਪਏ ਦੀ ਬਣ ਜੂਗੀ। 10 ਰੁਪਏ ਦੀ ਦੋ ਬਣਾ ਦੇ ਕਰਾਰੀ ਜੀ ਇੱਕ ਵਾਰੀ, ਬਾਅਦ ਚੋਂ ਫੇਰ ਖਾਣੇ ਆਪਾਂ ਬਾਅਦ ਚੋਂ।
ਭਾਈ ਜ਼ਹਿਰ ਵੀ ਨਾ ਖਾਣੇ ਯਾਰ।
ਇੱਕ ਇੱਕ ਦਾ ਬਣਾ ਲਈਏ। ਕੱਢੇ 20 ਰੁਪਏ ਖੁੱਲੇ ਕੱਢ ਦੇ, ਖੁੱਲੇ ਜਾਵੇ। ਖੂਫੀਆ ਚਟਨੀ ਪਾਤੀ ਆ।
ਹਾਂ, ਇਹ ਸੂਫੀਆ।
ਪਿੱਛੇ ਬੰਦੇ ਹੋਰ ਆ ਗਏ ਆ। ਇਸ ਤੋਂ ਬਾਅਦ ਤੁਹਾਨੂੰ ਦਿਖਾਉਨੇ ਪਾਣੀ। ਲੈ ਮੁੰਡੇ ਨੂੰ ਜਾਣ ਪਛਾਣ ਵਾਲਾ ਮੁੰਡਾ ਮਿਲ ਗਿਆ।
ਸ਼ਗਨ ਮਿਲਦੀ ਆ।
ਲਓ ਜੀ, ਮੁਰੀ ਹੋ ਗਈ ਰੈਡੀ।
ਓਹੋ, ਆ ਮੈਂ ਜੇਬੀ ਚ ਪਾ ਕੇ ਫਿਰਦਾ। ਤਾਂ ਉੱਥੋਂ ਦਾ ਲਗਾ,
ਹੈ
ਉੱਥੋਂ ਦਾ ਲਗਾ,
ਕਿੱਥੋਂ ਦਾ?
ਉੱਥੋਂ ਦਾ ਲਗਾ, ਖੇਡਦਾ ਸਾਡਾ ਦੇਖਿਆ ਮੈਂ। ਸੇਮ ਜਗ੍ਹਾ ਭਾਈ ਦੇ।
ਹਾਂ,
ਉਹ ਤਿੰਨ ਭਰਾ ਤਿੰਨੇ ਕਬੱਡੀ ਖੇਡਦੇ ਆ।
ਪਾਣੀ ਦੇਖੋ ਇੱਧਰ ਦੀ ਵੀ ਆ ਗਿਆ। ਆਹ ਦੇਖੋ ਲੋਕਾਂ ਨੇ ਫੋਟਾਂ ਫਾਟਾਂ ਸਿੱਟੀਆਂ ਹੋਈਆਂ ਇੱਥੇ ਹੀ। ਉਹ ਦੇਖੋ ਕਿੰਨਾ ਪਾਣੀ ਆ।
ਬਹੁਤ ਜ਼ਿਆਦਾ ਪਾਣੀ ਆ ਗਿਆ।
ਤੇ ਐਨ ਕੇ ਪਾਰ ਕਰ ਲਓ। ਭਾਜੀ, ਆ ਕਰਿਓ ਗੱਲ ਇੱਧਰ, ਆ ਕਰਿਓ ਗੱਲ।
ਸ਼ਾਮ ਤਾਂ ਉੱਧਰ ਰਹਿੰਦੇ ਥੋੜਾ ਸ਼ਾਮ ਜੀ।
ਹਾਂਜੀ, ਓਏ ਉਹ ਅੱਗੇ 30 40 ਰੁਪਏ ਦੇ ਤੇ ਉਹਨਾਂ ਨੂੰ ਯਾਰ, ਹੈ ਨਹੀਂ ਹੁਣ, ਉਹ ਹੈ ਨਹੀਂ ਹੁਣ।
ਕਾਰ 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 ਦੇ ਖਵਾਜੇ ਬਣੀ। ਕਹਿੰਦਾ ਬਾਬਾ ਗਣਪਤੀ ਤੁਹਾਨੂੰ ਬਹੁਤ ਦੇਵੇ, ਤੰਦਰੁਸਤੀ ਲਾਵੇ। ਜੀ ਰਵੀ ਬਾਬਾ ਖਵਾਜਾ ਬਣੀ, ਤੇਰੀ ਨੇਕ ਕਮਾਈ ਚ ਵਾਧਾ ਪਾਵੇ।
ਹਾਂ ਬਾਈ, ਦੇ 10 ਰੁਪਈਏ ਦੇ ਦੇ,
ਅਸੀਂ ਮੰਨਦੇ ਨਹੀਂ, ਅਸੀਂ ਕ੍ਰਿਸਚਨ ਬੰਦੇ ਆ, ਅਸੀਂ ਮੰਨਦੇ ਨਹੀਂ।
ਦਾਨ ਪੁੰਨ ਕੀਤੇ ਮੋਹਰੇ ਹੁੰਦਾਗਾ।
ਲੈ ਆ।
ਚੱਲ ਦੇ,
ਨਹੀਂ ਹੈ ਨਹੀਂ ਹੈ।
ਚੱਲ ਦੇ, ਰੱਬ ਤੁਹਾਡੀ ਨੇਕ ਕਮਾਈ ਚ ਵਾਧਾ ਪਾਵੇ।
ਖੁੱਲੇ ਹੈ ਨਹੀਂ ਕਹਿੰਦਾ, ਖੁੱਲੇ ਹੈ ਨਹੀਂ।
ਲੈ ਖੁੱਲੇ, ਲੈ ਖੁੱਲੇ, ਮੈਂ ਦਵਾਂ। ਲੈ ਕਿੰਨੇ ਵਾਲਾ?
ਕਿੰਨੇ ਆ?
ਕਿੰਨੇ ਵਾਲਾ ਲਿਆ ਦਵਾਂ?
20 ਹੈਗੇ ਆ।
ਲਿਆ ਦਵਾਂ। ਰਾਜੀ ਰਮੇ ਬਾਬਾ ਤੇਰੀਆਂ ਮੁਰਾਦਾਂ ਪੂਰੀਆਂ ਕਰੇ, ਮਾਲਕ ਨੇ ਤੈਨੂੰ ਬੜਾ ਕੁਛ ਦੇ।
ਹਾਂ,
ਮੁੰਡੇ ਨੂੰ ਸੀਸ ਤੋਂ ਵਿਆਹ ਨਹੀਂ ਹੋਇਆ ਦਾ।
ਚੱਲ ਰੱਬ ਦੀ ਜੋੜੀ ਸੋਹਣੀ ਜਿਹੀ ਕੁੜੀ ਨਾਲ ਮਿਲਾਵੇ।
ਚੱਲ ਦੇ ਦੇ।
ਚੱਲ ਦੇ ਮੇਰਾ ਭਰਾ ਬਣ।
ਇਹ ਤਾਂ ਹੈ ਨਹੀਂ ਭਾਈ। ਉਹ ਆ ਕੱਟ ਦਿਓ ਭਾਈ, ਉਹ ਆ ਬਣਾ ਕੇ ਭਾਬੀ
ਉਹ 10 ਹੀ ਆ ਹੁਣ ਖੁੱਲੇ।
ਨਹੀਂ ਭਰਾਵਾ, ਦਾ
ਉਹ ਇੰਨੇ ਨਹੀਂ ਆ ਭਰਾਵਾ, 10-10 ਰੁਪਏ ਦੀ ਮੁਰੀ ਖਾ ਲਈ ਅਸੀਂ।
ਚੱਲ ਦਾ ਦਸ ਦੇ ਦੇ ਹੁਣ।
ਇੰਨੇ ਹੀ ਆ,
ਇਹ ਦੇ ਵੀ ਫਟੇ ਹੋਏ ਚੱਲਣੇ ਵੀ ਨਹੀਂ।
ਚੱਲ ਜਣੇ ਆ,
ਯਾਰ
ਲੈ ਨਹੀਂ ਚੱਲਣੇ, ਨਹੀਂ
ਚੱਲ।
ਮੁੰਡਾ ਨੂੰ ਮੂਰੀ ਖਵਾ ਦਿੰਦਾ ਇਹਨੂੰ।
ਭਰਾ, ਇਹ ਨਹੀਂ ਚੱਲਣੇ।
ਉਹ ਖਾ ਲਓ, ਖਵਾ ਦੇਣੇ ਤੁਹਾਨੂੰ, ਉਹ ਖਾ ਲਓ,
ਨਹੀਂ, ਅਸੀਂ ਨਹੀਂ ਖਾਣਾ ਹੈ ਨਾ।
ਕੁਲਚਾ ਖਾ ਲਓ।
ਇਹਨੂੰ ਖਵਾ ਦੇ ਤੂੰ।
ਦੇ ਦੇ 10 ਰੁਪਏ, ਖਵਾ ਦੇ।
ਹੈ ਨਹੀਂ ਖੁੱਲੇ ਭਾਜੀ, ਆਹ ਦੇਖੋ।
10 ਰੁਪਏ ਘਾਟਾ ਦੇ, 10 ਰੁਪਏ ਘਾਟਾ ਦੇ ਦੇ।
ਦੇਖਾਂ ਦੇ ਪੈਸੇ ਲੈਣੀ ਜਾਣ ਕੇ ਕਹੀ ਜਾਣਾ।
ਚੱਲ ਠੀਕ ਆ, ਹੁਣ ਜਾਓ।
ਓਏ ਉਹ ਕਰਦੇ ਹੋ ਕਦੇ ਭਾਬੀ ਤੋਂ ਕਹਿਣਾ।
ਵਿਸਰਜਣ ਹੋ ਰਿਹਾ ਜੀ, ਰਿਪੋਰਟਰ ਵੀ ਆਏ ਖੜੇ ਆ।
ਰਿਪੋਰਟਰ ਕਹਿੰਦਾ ਪਾਣੀ ਨੂੰ ਇਹਨਾਂ ਨਾਲ ਕੋਈ ਮਤਲਬ ਨਹੀਂ।
ਚੱਲ ਭਾਈ, ਤੈਨੂੰ ਘੁਮਾ ਲੈ ਕੇ।
ਤੂੰ ਇੱਕ ਗੱਲ ਨੋਟ ਕੀਤੀ ਆ, ਇੱਥੇ ਇੰਨੇ ਬੰਦੇ ਖੜੇ, ਆਪਣੇ ਕੋਲ ਹੀ ਕਿਉਂ ਆਈਆਂ? ਹੋਰਾਂ ਕੋਲ ਵੀ ਗਈਆਂ।
ਪਤਾ ਨਹੀਂ ਭਾਈ, ਦੱਸੋ ਮੈਂ
ਕੀ ਕਰਨਾ ਕੀ ਐਸਾ?
ਦੱਸੋ ਮੈਨੂੰ। ਗੱਲ ਪੂਰੀ ਕਰੋ, ਕਾਹਤੋਂ ਗਈਆਂ?
ਲਓ ਜੀ, ਹੋ ਗਿਆ ਵਿਸਰਜਨ।
ਇਹ ਤੈਰ ਕੇ ਪਾਰ ਕਰ ਲੋਗੇ?
ਨਾ,
ਏਦਾਂ ਨਹੀਂ ਹੋਣਾ, ਉਹ ਤੱਕ ਜਾ ਕੇ ਹੋ ਜਾਣਾ। ਇਹ ਸਿੱਧਾ ਨਹੀਂ ਹੋਣਾ, ਸਿੱਧਾ ਹੋਣਾ ਨਹੀਂ, ਏਦਾਂ ਟੇਪਰ ਕਰੋਗੇ ਜਲਦੀ ਹੋ ਜਾਣਾ।
ਬਹੁਤ ਲੰਬਾ, ਪਾਣੀ ਦਾ ਵਹਾਅ ਵੀ ਤੇਜ਼ ਆ, ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਆ। ਮਾੜਾ ਕੈਮਰਾ ਸਾਫ਼ ਕਰ ਲਈਏ, ਇੱਕ ਮਿੰਟ ਰੁਕੋ। ਹੁਣ ਦੇਖੋ,
ਉਹ ਦਿਖਾ ਬਾਪੂ ਐਨਕਾਂ ਨਾਲ ਖਾਣਾ। ਪਿਛਲੀ ਵਾਰ ਜੋ ਚਿਕਨ ਬਣਾਉਣ ਆਏ ਸੀ ਨਾ, ਤੀਜੇ ਚੌਥੇ ਕੋਲ ਉਹ
ਹਾਂ, ਪਿਛਲੀ ਵਾਰ ਜਦੋਂ ਆਏ ਸੀ ਨਾ ਅਸੀਂ, ਪਿਛਲੀ ਵੀਡੀਓ ਤੁਸੀਂ ਦੇਖ ਲਿਓ ਸਾਡੀ ਬੱਕਰੇ ਵਾਲੀ, ਉਦੋਂ ਅਸੀਂ ਆਏ ਸੀ ਤਾਂ ਤੀਜੇ ਪੁਲ ਕੋਲ ਸੀਗੇ ਅਸੀਂ, ਤੀਜੇ ਪੁਲ ਕੋਲ ਸੀਗੇ।
ਤੀਜੇ ਕੋਲ
ਤੇ ਹੁਣ ਦੇਖ ਲਓ ਪਾਣੀ ਕਿੰਨਾ ਆ ਗਿਆ, ਅੰਦਾਜ਼ਾ ਤੁਸੀਂ ਲਾ ਸਕਦੇ ਆ ਨਾ।
ਆ ਪੂਰਾ।
ਆਹ ਦੇਖੋ, ਆ ਇੱਧਰ ਦੀ ਕਿੱਧਰ ਦੀ ਪਾਣੀ ਆ ਰਿਹਾ, ਦੇਖੋ ਘੁੰਮ ਘੁੰਮ ਕੇ ਆ ਰਿਹਾ ਪਾਣੀ। ਉਦੋਂ ਆਪਾਂ ਇੱਥੋਂ ਹੀ ਸਕੂਟਰੀ ਕੱਢ ਕੇ ਲੈ ਗਏ ਸੀ, ਇੱਧਰ ਦੀ ਸਕੂਟਰੀ ਕੱਢ ਕੇ ਲੈ ਕੇ ਗਏ ਸੀ ਉਦੋਂ।
ਹਾਂ,
ਪਾਣੀ ਬਹੁਤ ਜ਼ਿਆਦਾ ਆ। ਉਧਰ ਲੜਾਈ ਹੋ ਗਈ ਪਾਣੀ 'ਚ, ਪਾਣੀ 'ਚ ਲੜਾਈ ਹੋ ਗਈ। ਲੋ ਜੀ, ਦਰਿਆ ਦੇ ਵਿੱਚ ਆ ਗਏ ਆ। ਪਾਣੀ ਬਹੁਤ ਜ਼ਿਆਦਾ ਠੰਡਾ ਆ, ਬਹੁਤ ਜ਼ਿਆਦਾ ਠੰਡਾ। ਦੇਖੋ ਯਾਰ ਪਾਣੀ ਦੀ ਸਪੀਡ ਦੇਖੋ ਯਾਰ ਕਿੰਨੀ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ ਰਿਹਾ ਪਾਣੀ ਦੇਖੋ। ਉਹ ਠੰਡਾ ਵੀ ਬਹੁਤ ਆ ਦੇਖੋ, ਬਹੁਤ ਠੰਡਾ ਪਾਣੀ। ਉਹ ਸਾਹਮਣੇ ਫਲੋਰ ਵੱਲੋਂ ਆ ਰਹੀਆਂ ਗੱਡੀਆਂ, ਪੁਲ ਆ। ਇੱਧਰ ਰੇਲਵੇ ਟਰੈਕ ਆ। ਆ ਪੁਰਾਣਾ ਤੋੜ ਤਾਂ ਨਵਾਂ ਬਣਿਆ ਹੋਇਆ ਪਰਲੇ ਬੰਨੇ। ਦੇਖੋ ਪਾਣੀ, ਪਾਣੀ ਬਹੁਤ ਤੇਜ਼ ਆ। ਆ ਇਹਨਾਂ ਨੇ ਜਿਹੜੀਆਂ ਮੂਰਤੀਆਂ ਤਾਰੀਆਂ ਹੁਣ, ਇੱਕ ਆਹ ਪਈ ਆ ਮੂਰਤੀ, ਇੱਕ ਉਹ ਪਈ ਆ, ਅੱਗੇ ਰੁੜੀ ਨਹੀਂ ਉਹ, ਆ ਇੱਥੇ ਪਈਆਂ ਦੇਖੋ।
ਲੋ ਜੀ, ਮੁੰਡੇ ਦਾ ਢਿੱਡ ਹੱਲੇ ਵੀ ਨਹੀਂ ਭਰਿਆ, ਹੁਣ ਕਹਿੰਦਾ ਭੂਪੜੇ ਖਾਣੇ ਆ। ਆਹ ਦੇਖੋ, ਆਹ ਭੂਪੜੇ ਵਾਲੇ ਆ, ਭੂਪੜੇ ਆ, ਕਹਿੰਦਾ ਭੂਪੜੇ ਲੈ ਕੇ ਦਿਓ ਮੈਨੂੰ। ਆਹ ਲਓ ਭੂਪੜੇ ਚੈੱਕ ਕਰੋ। ਆਹ ਦੇ, ਹਾਂ ਖਾਣੇ ਭੂਪੜੇ,
ਤੇਰੀ ਸ਼ਾਬਾਸ਼।
ਖਾਣੇ ਭੂਪੜੇ ਕਿ ਨਹੀਂ?
ਚਾਹ ਨਾ।
ਚਾਹ ਨਾ, ਚਾਹ ਮਿਲੂਗੀ ਇੱਥੋਂ?
ਹਾਂ, ਚਾਹ ਨਹੀਂ ਲੈਣਾ।
ਨਹੀਂ ਹੈ ਨਾ? ਚੱਲ ਲੈ ਲਾ ਭੂਪੜੇ ਦਾ ਇੱਕ ਪੈਕਟ,
ਕਿਹੜਾ ਲੈਣਾ? ਆਹ ਲੈਣਾ ਕਿ ਉਹ ਲੈਣਾ?
ਜਿਹੜੇ ਮਰਜ਼ੀ ਲੈ ਲਾ,
ਕਿਹੜਾ ਲੈਣਾ ਭਾਈ?
ਜਿਹੜਾ ਮਰਜ਼ੀ ਲੈ ਲਾ।
ਆਹ ਲੈਣਾ ਯਾਰ, ਆਹ ਚਾਹ ਨਾਲ ਸਵਾਦ ਲੱਗਣਾ। ਕਿਹੜਾ ਆਹ ਲੈਣਾ ਵਾ?
ਚੱਲ ਲੈ ਲਾ ਫੇ, ਚੱਲ ਆਹ ਲੈ ਲਾ ਫਿਰ।
ਆਹ ਲੈ, ਆਹ ਦੇ ਦੇ ਯਾਰ।
ਮੁੰਡਾ ਭੂਪੜਿਆਂ ਦਾ ਸ਼ੌਕੀਨ ਆ।
ਭਾਜੀ ਤੇਰੀ ਠੰਡਾ ਠੰਡਾ ਵੀਰੇ, ਠੰਡਾ ਹੀ ਦੇ।
ਭਾਜੀ ਲੱਡੂ ਪੇੜੇ ਵੇਚਣ ਡਿਆ ਇੱਧਰ। ਲੱਡੂ ਪੇੜੇ ਲੈਣੇ ਲਾਡੀ?
ਹੈਂ?
ਲੱਡੂ ਪੇੜੇ
ਉਹ ਨਹੀਂ, ਉਹ ਦੇਖ ਕਿੰਨੀ ਵਧੀਆ ਆ।
ਕੀ
ਆਹ ਉਹ ਦੇਖ।
ਮਿੱਠਾ ਪਤਾ ਨਹੀਂ ਕੀ ਹੈ। ਨਹੀਂ ਭੂਪੜੇ ਲੈ ਲਏ ਆ ਮੁੰਡੇ ਨੇ, ਹੁਣ ਕਹਿੰਦਾ ਚਾਹ ਨਾ ਖਾਣੇ ਮੈਂ।
ਖੋਲੀਏ ਕਿ ਕਿੱਦਾਂ? ਚਾਹ ਨੂੰ ਜਾ ਕੇ ਖੋਲਣਾ, ਚਾਹ ਕੋਲੇ ਆ ਜਾਣਾ।
ਓਏ ਉਦਾਂ ਹੀ ਮੈਂ ਲੈ ਲਿਆ, ਮੈਂ ਚੱਲ ਬੰਦੇ ਦਾ ਹੈ।
ਨਹੀਂ, ਚਾਹ ਕੋ ਜਾ ਕੇ ਖਾਣੇ। ਵੇਖੀ ਸਵਾਦ ਬਹੁਤ ਲੱਗਣੇ ਸੱਚੀ ਚਾਹ ਨਾਲ।
ਲੋ ਜੀ ਪਿੱਛੋਂ ਆ ਗਏ ਅਸੀਂ ਉਧਰੋਂ,
ਨਹੀਂ
ਹੁਣ ਅਸੀਂ ਚੱਲੇ ਹਾਂ ਉੱਪਰ ਨੂੰ। ਬੱਦਲ ਚੈੱਕ ਕਰੋ,
ਮੂੰਗਫਲੀ ਖਾਣੀ ਭਾਜੀ? ਗਿਰੀਆਂ ਆ ਬੱਦਲੀ ਗਿਰੀਆਂ ਗਿਰੀਆਂ।
ਬੱਦਲ ਚੈੱਕ ਕਰੋ। ਥੱਲਿਓਂ ਉੱਪਰ ਆ ਗਏ ਸੀਗੇ। ਆ ਵਿਚਾਰਾ ਬੇਲਪੂਰੀ ਵਾਲਾ ਉੱਪਰ ਆ ਕੇ ਖੜਾ ਹੋ ਗਿਆ ਹੁਣ। ਥੱਲਿਓਂ ਕਹਿੰਦੇ ਪਾਣੀ ਤੇਜ਼ ਹੋ ਸਕਦਾ, ਉਹਨਾਂ ਨੇ ਫਿਰ ਭਜਾ ਦਿੱਤਾ ਵਿਚਾਰਿਆਂ ਨੂੰ, ਕਹਿੰਦਾ ਉੱਪਰ ਆ ਜਾਓ। ਉਹ ਦੇਖੋ ਢੋਲ ਕਿੰਨੇ ਪਏ ਆ, 1 2 3 4 5 6 7 8 9 10 11 12 13 14 15 16, 16 ਢੋਲ ਆ, ਇੱਕ ਆ 17। ਢੋਲ ਚੈੱਕ ਕਰੋ ਕਿੰਨੇ ਆ। ਹੋ ਪਿਆ। ਹੁਣ ਮੁੰਡਾ ਕਹਿੰਦਾ ਸੋਡਾ ਪੀਣਾ ਮੈਂ, ਹੁਣ ਸੋਡਾ ਪੀਣ ਆ ਗਿਆ ਇਹ। ਇੱਕ ਮਸਾਲਾ ਸੋਡਾ ਬਣਾ ਦਿਓ, 10 ਵਾਲਾ ਬਣਾ ਦਿਓ, 2 ਬਣਾ ਦਿਓ।
ਮੈਨੂੰ ਤਾਂ
ਆਹ ਦੇਖ ਲਓ ਜੀ ਬੰਦਾ ਪਹਿਚਾਣ ਲਓ, ਕਹਿੰਦਾ ਮੈਨੂੰ ਵੀ ਪਿਲਾ ਦਿਓ। ਇੱਕ ਗਲਾਸ ਹੋਰ ਦੇ ਦੇ, ਇਹਨੂੰ ਵੀ ਦੇ ਦੇ ਮੁੰਡੇ ਨੂੰ ਯਾਰ। ਇੱਧਰ ਆ ਮੂਹਰੇ, ਡਰ ਗਿਆ ਸੰਗਦਾ
ਇਹਦੇ ਹਿੱਸੇ ਦਾ ਡੁੱਲ ਗਿਆ, ਇਹਦੇ ਹਿੱਸੇ ਦਾ ਡੁੱਲ ਗਿਆ, ਇਹਦੇ ਹਿੱਸੇ ਦਾ ਡੁੱਲ ਗਿਆ। ਉਹ ਦੇਖ ਲਾ ਭਾਈ, ਆਹ ਫੜੋ ਭਾਈ ਯਾਰ, ਇਹਨੂੰ ਕੋਕ ਕਰ ਦੀ ਅੰਕਲ,
ਜ਼ਿਆਦਾ ਆਈ ਆ। ਲੈ ਓਏ, ਇਹ ਨਹੀਂ ਪੀਣਾ? ਚੱਲ ਦੇ ਦੇ ਅੰਕਲ ਜਿਹੜਾ ਕਹਿੰਦਾ।
ਕੋਕ ਪੀਣਾ ਅੰਕਲ। ਯਾਰ ਮੈਂ ਪਹਿਲਾਂ ਕਿਹਾ ਕੋਕ ਲੈ ਪੀਣਾ ਯਾਰ।
ਖਾਲਾ ਕਹਿੰਦੇ ਮੈਂ ਕਿਹਾ ਤੇਜ਼ ਕੋਕ ਲਾ ਕੇ।
ਨਾ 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 ਅੰਕਲ, ਕੋਕ ਕਿਹਾ ਇਹਨੂੰ ਦੇ ਦੋ ਇਹਨੂੰ।
ਨਹੀਂ ਨਹੀਂ ਉਹਨੇ ਉਹ
ਹਾਂ, ਨਹੀਂ ਨਹੀਂ, ਉਹ ਯਾਰ ਗੈਸ ਦੀ ਬਾਰੀ
ਇਹ ਵੀ ਸਵਾਦ ਆ।
ਉਹਨੂੰ ਕਰਦੇ ਅੰਕਲ ਇੱਕ ਫੇ।
ਬੀਅਰ ਵੀ ਨਹੀਂ ਮੁੰਡਾ ਕਹਿੰਦਾ। ਲੈ ਲਾ, ਫਰੂਟ ਬੀਅਰ ਸਹੀ ਆ। ਲੈ ਨਜ਼ਾਰੇ ਨਜ਼ਾਰੇ ਲੈ।
ਚੰਗਾ ਕਹਿੰਦਾ।
ਇਹਨੂੰ ਵੀ ਦੇ ਦੋ ਇੱਕ ਫਰੂਟ ਬੀਅਰ। ਐ ਤੇਰੀ ਛਾਵਾ ਛਾਵਾ। ਭੂਪੜੇ ਖਾਂਦਾ ਇਧਰ ਮੁੰਡਾ। ਆ ਭੂਪੜੇ ਖਵਾ ਦੇ ਯਾਰ, ਭੂਪੜਾ ਖਵਾਈ ਇੱਕ।
ਸ਼ੇਰ ਕਰ ਲਿਆ।
ਵਾਹ ਬਈ ਵਾਹ ਬਈ, ਏਦਾਂ ਦਿਲ ਵੱਡਾ ਹੋਣਾ ਚਾਹੀਦਾ। ਖਾ ਲਾ ਇੱਕ ਭੂਪੜਾ ਲਾਡੀ ਮੁੰਡੇ ਨੇ।
ਨਹੀਂ ਨਹੀਂ, ਬਸ ਬਸ, thank.
ਤੂੰ ਸਾਡੇ ਪਾਪੜ ਖਾ ਲਾ, ਪਾਪੜ ਖਾ ਲਾ ਲੈ।
ਆ ਪਾਪੜ ਲੈ ਲਾ ਯਾਰ।
ਬਸ ਬਸ ਬਸ।
ਬਸ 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 ਬਸ, thank you. ਚੱਲ ਹੁਣ ਚਾਹ ਪਿਆ ਦੇ ਭਾਜੀ ਮੈਨੂੰ।
ਲੈ ਵੀ ਹੁਣ ਕਹਿੰਦਾ ਚਾਹ ਪੀਣੀ ਆ। ਇਹ ਮੁੰਡੇ ਦਾ ਢਿੱਡ ਨਹੀਂ ਭਰਦਾ ਯਾਰ, ਪਤਾ ਨਹੀਂ ਬਈ।
ਚਾਹ ਤਾਂ ਪੀਣੀ ਪੀਣੀ ਹੈ ਯਾਰ ਭਾਈ ਬਸ।
ਇੱਧਰ ਛੋਟੂ ਫਰੂਟ ਬੀਅਰ ਵਾਲਾ ਆ ਗਿਆ, ਕਹਿੰਦਾ ਫਰੂਟ ਬੀਅਰ ਦੋ।
ਆ ਪਹਾ ਦੇ ਲਪੇਟੀ ਜਾਂਦਾ। ਉਹ ਨਹੀਂ ਲੱਗਣ ਦਿਆ।
ਮੁੰਡੇ ਦੀ ਭੁੱਖ ਥੱਲੇ ਵੀ ਨਹੀਂ ਮਿਟੀ ਤੇ ਇਹ ਮਹਾਰਾਜ ਹੁਣ ਕਹਿੰਦਾ ਵੀ ਮੈਂ ਚਾਹ ਵੀ ਪੀਣੀ, ਨਾਲ ਇੱਕ ਪਰੌਠਾ ਵੀ ਖਾਣਾ।
ਉਹ ਚੁੱਲ੍ਹੇ ਵਾਲਾ ਪਰੌਂਠਾ ਬਾਈ, ਚੁੱਲ੍ਹੇ ਵਾਲਾ।
ਚੁੱਲ੍ਹੇ ਵਾਲਾ ਪਰੌਠਾ ਆਂਟੀ ਬਣਾ ਰਹੀ ਵਿਚਾਰੀ।
Vlog ਵਾਲੇ ਤਾਂ ਬਹੁਤ ਵਾਰੀ ਖਾਧੇ ਹੋਣੇ ਚੁੱਲ੍ਹੇ ਵਾਲਾ।
ਚੁੱਲ੍ਹੇ ਵਾਲਾ ਪਰੌਠਾ ਖਾਣਾ ਅੱਜ। ਬੇਬੇ ਕੋਈ ਦੂਸਰੀ ਵਾਰ ਆਂਟੀ, ਪਹਿਲਾਂ ਵੀ ਆਈ ਤੁਹਾਡੇ ਕੋਲ ਕਦੀ ਚਾਹ ਪੀਣਾ ਨਾ, ਹਨਾ?
ਆਹੋ।
ਆਹੋ ਦੂਸਰੀ ਉਹ ਅਸੀਂ ਉਦੋਂ ਚੁੱਲ੍ਹੇ ਦੀ ਪੀਤੀ ਚਾਹ ਤੇ ਸਵਾਦ ਬਹੁਤ ਲੱਗੀ ਯਾਰ ਭਾਜੀ। ਹੁਣ ਰਸਤੇ ਸਾਨੂੰ ਇੱਕ ਦੋ ਮਿਲੇ ਆ, ਕਹਿੰਦੇ ਚੁੱਲ੍ਹੇ ਦੀ ਚਾਹ ਪੀਣੀ ਆ, ਚੁੱਲ੍ਹੇ ਦੀ ਚਾਹ ਸਵਾਦ ਆ, ਗੈਸ ਤੇ ਉਹ ਗੱਲਬਾਤ ਨਹੀਂ। ਲੋਈ ਮਾਤਾ ਪਰੌਠਾ ਬਣਾ ਰਹੀ ਆ ਹੁਣ। ਚੰਦੂ ਲਾਲ ਸਾਡਾ ਕਹਿੰਦਾ ਹੁਣ ਫੇਰ
ਇਹਦਾ ਵੀਡੀਓ ਵਾਲੇ ਆਏ ਸੀ ਜਦੋਂ ਤੇਰਾ
ਆਏ ਸੀ ਤੁਹਾਡੇ, ਬਣਾ ਕੇ ਗਏ ਸੀ ਵੀਡੀਓ।
ਆਹੋ, ਤੇ ਜਦੋਂ ਤੇਰਾ ਅੰਕਲ ਜੀਂਦਾ ਸੀ ਉਦੋਂ ਤਾਂ ਬਹੁਤ ਆਉਂਦੇ ਨੇ ਕੋਲੇ ਆ, ਕੁੜੀਆਂ ਬੜੀਆਂ ਆਉਂਦੀਆਂ ਹੁੰਦੀਆਂ ਸੀ ਵੀਡੀਓ ਬਣਾਉਣ।
ਅੱਛਾ। ਹੂੰ ਹੂੰ ਉਹ ਉਹਨਾਂ ਨੇ ਚੁੱਲ੍ਹਾ ਚੱਲਾ ਦੇਖਿਆ ਨਹੀਂ ਨਾ ਹੋਣਾ ਕਦੇ। ਅਗਰ ਲੋਕਾਂ ਦੇ ਹੁਣ ਸਾਰੇ ਗੈਸ ਆ, ਚੁੱਲ੍ਹੇ ਤੇ ਰਹਿ ਹੀ ਥੋੜੇ ਘਰਾਂ 'ਚ ਗਏ ਆ, ਪਿੰਡਾਂ ਥਾਵਾਂ 'ਚ ਹੀ ਰਹਿ ਗਏ, ਸ਼ਹਿਰਾਂ 'ਚ ਤਾਂ ਹੈ ਹੀ ਨਹੀਂ।
ਆਹੋ, ਪਿੰਡਾਂ ਥਾਵਾਂ 'ਚ ਵੀ ਭਰਾਵਾ ਅੱਜ ਕੱਲ੍ਹ ਜਿਹੜੀਆਂ ਵਹੁਟੀਆਂ ਵਾ, ਉਹ ਕਹਿੰਦੀਆਂ ਸਾਡੇ ਕੋਲ
ਸਾਡੇ ਕੋਲ ਨਹੀਂ ਹੁੰਦਾ ਚੁੱਲ੍ਹੇ ਤੇ, ਸਹੀ ਗੱਲ ਆ।
ਉਹ ਸਾਡੀ ਮਾਂ ਨੇ ਸਾਰੀ ਉਮਰ ਚੁੱਲ੍ਹੇ ਤੇ ਕੀਤਾ। ਅੱਜ ਕੱਲ ਦੇ ਨਿਆਣੇ ਭਾਈ ਕਹਿੰਦੇ ਨਹੀਂ ਨਾ, ਸਾਡੇ ਉਹ ਕਿੱਥੇ ਹੁੰਦਾ। ਕਿਉਂ ਲਾਡੀ? ਬਾਲਣ ਚੁਗਣ ਜਾਣਾ ਹੈ,
ਬਾਲਣ ਚੁਗਣ ਜਾਈਦਾ ਸੀ।
ਬਾਲਣ ਚੁਗਣ ਜਾਂਦੇ ਹੁੰਦੇ ਸੀ ਹਨਾ।
ਤੁਹਾਡਾ ਪਿੰਡ ਕਿੱਥੇ?
ਮੇਰਾ ਪਿੰਡ ਹੈ ਰਾਈਵਾਲ ਦੋਨਾ ਹੈ, ਮਲਸੀਆਂ ਲਾਗੇ, ਸ਼ਾਹਕੋਟ ਉਧਰ ਨਹੀਂ, ਸੁਲਤਾਨਪੁਰ।
ਅੱਛਾ ਅੱਛਾ, ਕਪੂਰਥਲੇ ਵੱਲ।
ਹਾਂਜੀ, ਕਪੂਰਥਲੇ ਵੱਲ। ਹਾਂਜੀ ਹਾਂਜੀ, ਕਪੂਰਥਲਾ ਕਾਲਾ ਸੰਘਿਆ ਉਧਰ ਲਾਗੇ ਸਾਰਾ।
ਹਾਂ, ਹਾਂ।
ਹੂੰ ਹੂੰ
ਅੱਛਾ, ਕਪੂਰਥਲੇ ਵਾਲੇ ਆ।
ਹਾਂਜੀ, ਉਧਰ ਆ ਜੀ ਸਾਡਾ। ਇਹ ਲਾਗੇ ਲਾਗੇ ਪੈਂਦਾ ਇਹਨਾਂ 30 30 30 25 ਕਿਲੋਮੀਟਰ ਸਾਰਾ।
ਉਹ ਦੇਖਣਾ ਸਰਦਾਰ
ਹਾਂ, ਉਧਰ ਦਾ ਭਾਈ ਸਾਰੇ ਪਿੰਡ ਡੁੱਬੇ ਸੁਲਤਾਨਪੁਰ ਵੱਲ। ਭਾਜੀ ਉਹ ਨੀਵਾਂ ਨਾ, ਉਹ ਸਤਲੁਜ ਜਿਹੜਾ ਜਾਂਦਾ ਹੀ ਮੇਨ ਉਧਰ ਆ ਸਾਰਾ, ਉਹ ਸਾਰੇ ਪਿੰਡ ਨੀਵੇਂ ਆ ਉੱਥੇ, ਉਹ ਸਾਰਾ ਨੀਵਾਂ ਏਰੀਆ।
ਸਾਡੀ ਮਾਮੀ ਸੁਲਤਾਨਪੁਰ ਦੀ ਹੁੰਦੀ ਸੀ ਉਹਨਾਂ ਘੀ ਵੱਲ ਵਿਆਹੀ ਸੀ, ਘੀ ਵੱਲ।
ਹੂੰ ਸੁਲਤਾਨਪੁਰ ਲੋਧੀ, ਲੋਹੀਆਂ ਖਾਸ,
ਹਾਂ, ਤੁਹਾਡੇ ਤੋਂ ਫਿਰ ਬੂਹ ਦੇਖਣਾ ਤੇ ਗਾਂਹ ਚੱਲ ਜਾਂਦੀਆਂ ਹੋਣੀਆਂ।
ਦੇਸਲਾ ਮੇਰੀ ਮਾਸੀ ਆ।
ਅੱਛਾ, ਬੂਹ ਦੇਖਣਾ ਗਾਂਹ ਚੱਲ ਜਾਂਦੀਆਂ।
ਦੇਸਲਾ, ਹਾਂ, ਦੇਸਲਾ ਮੇਰੀ ਮਾਸੀ ਆ।
ਲਾਗੋ ਲੱਗ ਆ ਬੂਹ ਵੀ ਤਾਂ ਦੇਖਣਾ ਵਾ।
ਹਾਂਜੀ ਹਾਂਜੀ, ਲਾਗੇ ਲਾਗੇ ਹੀ ਆ, ਉਹ ਸਾਰੇ ਪਿੰਡ ਲਾਗੋ ਲਾਗੇ ਹੀ ਆ।
ਮੇਰੇ ਚਾਚੇ ਦਾ ਮੁੰਡਾ ਵਿਆਹਿਆ ਹੋਇਆ ਵਾ, ਪਤਾ ਨੀ ਕਿੱਥੇ ਦੇ।
ਹੂੰ
ਸਾਡਾ ਟਾਂਡੇ ਕੋ ਪੈਂਦੇ ਆ ਨਾ।
ਹੂੰ ਭੋਗਪੁਰ ਟਾਂਡਾ,
ਹਾਂ,
ਭੋਗਪੁਰ ਟਾਂਡਾ। ਆ ਦੇਖੋ ਇੱਥੇ ਚਿੱਤਰਕਾਰੀ।
ਅੱਗੇ ਪਹਿਲਾਂ ਬੁੜੀਆਂ ਦੇ ਕੱਚੇ ਘਰ ਹੁੰਦੇ ਸੀ ਨਾ, ਤੁਸੀਂ ਤਾਂ ਪਿੰਡਾਂ ਦੇ, ਤੁਹਾਨੂੰ ਪਤਾ ਹੋਣਾ।
ਹਾਂਜੀ ਹਾਂਜੀ।
ਹਾਂਜੀ
ਤੇ ਅੱਗੇ ਫਿਰ ਲੋਕੀ ਗੋਹਾ ਪੋਚਾ ਨਹੀਂ ਸੀ ਫੇਰਦੇ ਹੁੰਦੇ, ਤੇ ਪੱਠੇ ਪੁੱਠੇ ਕੱਢਣੇ ਤੇ ਜਦੋਂ ਉਹਨੂੰ ਐਨ ਕਲੀ ਕੁਲੀ ਕਰਨੀ, ਗੋਹਾ ਫੇਰਨਾ ਹੈ।
ਹਾਂਜੀ ਹਾਂਜੀ, ਗੋਇਆ ਫੇਰਨਾ।
ਤੇ ਇੱਕ ਮੰਮੀ ਕਰਦੀ ਹੋਊਗੀ।
ਲੈ ਆਂਟੀ, ਅਸੀਂ ਆਪ ਲਾਲ ਮਿੱਟੀ ਲਿਆ ਕੇ ਦੇਣੀ ਪੱਟ ਪੱਟ ਕੇ ਮਾਤਾ ਨੂੰ, ਗੋਹਾ ਲਿਆ ਕੇ ਦੇਣਾ ਚੱਕ ਕੇ।
ਕੋਠੇ ਚੌੜੇ ਮਿੱਟੀ ਪਾਣੀ ਤੇ
ਹੋਰ ਅਸੀਂ ਤਾਂ ਆਪ ਲਿਆ ਕੇ ਦਿੰਦੇ ਹੁੰਦੇ ਸੀ ਮਿੱਟੀ।
ਅਸੀਂ ਪਤਾ ਕੀ ਕਰਦੇ ਸੀਗੇ? ਮਿੱਟੀ ਚੀਕਣੀ ਕੱਢ ਕੇ ਲਿਆਉਣੀ, ਮਿੱਟੀ ਚੀਕਣੀ ਕੱਢ ਕੇ ਫੇਰ ਉਹਨੇ ਕੰਧਾਂ ਲਿਪਣੀਆਂ।
ਹੂੰ
ਆਹ ਬਣਵਾ ਲਓ ਭਾਈ,
ਹੂੰ ਉਹੀ
ਹਾਂ,
ਸੈਲਰੀ ਆਈ ਤੇ ਸਲੂਟ ਕਰ ਉਹ ਕੰਨਾਂ ਹੀ ਲੱਗ ਜਾਂਦੇ।
ਸਾਡੇ ਤਾਂ ਆਪ ਕੋਠੇ ਚ ਆਉਂਦੇ ਹੁੰਦੇ ਸੀ। ਫੇਰ ਦੀਵਾਲੀ ਤੋਂ।
ਇਹ ਹੁਣ ਤੁਸੀਂ ਉਹਦਾ ਜਗ੍ਹਾ ਵੇਚ ਆਏ ਆਪਣੀ
ਨਹੀਂ ਨਹੀਂ, ਹੈਗੇ ਆ ਜੀ ਉੱਥੇ।
ਦੀਵਾਲੀ ਤੋਂ ਫੇਰ ਹੀ ਆਉਂਦੇ ਭਾਜੀ ਉਹ।
ਇੱਧਰ?
ਇੱਧਰ ਮੇਰੀ ਘਰ ਵਾਲੀ ਨੌਕਰੀ ਕਰਦੀ ਇੱਥੇ ਸਰਕਾਰੀ, ਤਾਂ ਕਰਕੇ ਫੇਰ ਮੈਨੂੰ ਇੱਥੇ ਆਉਣਾ ਪੈ ਗਿਆ।
ਅੱਛਾ, ਮੰਮੀ ਡੈਡੀ ਤੇਰਾ ਉੱਥੇ ਆ?
ਮੰਮੀ ਡੈਡੀ ਉੱਥੇ ਹੀ ਰਹਿੰਦੇ ਆ ਜੀ।
ਬਹੁਤ ਵਧੀਆ ਫੇਰ ਭਰਾਵਾ, ਪਿੰਡ ਦਾ ਪਿੰਡ ਹੀ ਆ।
ਹਾਂਜੀ, ਹੋਰ ਉੱਥੇ ਵੀ ਘਰ-ਬਾਰ ਹੈਗਾ ਆ ਜੀ, ਰੱਬ ਦੀ ਕਿਰਪਾ ਨਾਲ।
ਆਹ ਦੇਖੋ ਜੀ, ਨਾ ਮੇਰਾ ਲਾਉਂਦਾ ਤਾਂ ਖਾਣ
ਅੱਛਾ, ਤੇ ਇੱਥੇ
ਇੱਥੇ ਮੈਂ ਹਲੇ ਕਿਰਾਏ ਤੇ ਰਹਿਣਾ ਆ ਜੀ।
ਚੱਲ ਕੋਈ ਨਾ,
ਹਾਂਜੀ, ਇੱਥੇ ਮੈਂ ਕਿਰਾਏ ਤੇ ਰਹਿਣਾ ਹਲੇ।
ਉਹ ਚੱਲ ਪਿੰਡ ਦਾ ਪਿੰਡ ਹੁਣ ਚੱਲ ਦੇ ਦੂੰਗਾ ਇੱਥੇ।
ਚਲੋ ਉਹ ਵੀ ਰੱਬ ਦੇ ਦੂਗਾ ਹੌਲੀ ਹੌਲੀ, ਘਰ ਵੀ ਦੇ ਦੂਗਾ।
ਉਹ ਖੋਲ ਲਿਆ ਭਾਈ।
ਹੌਲੀ ਹੌਲੀ ਘਰ ਵੀ ਦੇ ਦੂਗਾ ਰੱਬ, ਬਸ ਆਸ ਨਹੀਂ ਛੱਡੀ ਜੀ ਆਪਾਂ।
ਬੱਚੇ ਕਿੰਨੇ?
ਮੇਰੀ ਗੁੜੀਆ ਹੈ ਜੀ 1 ਸਾਲ ਦੀ।
ਅੱਛਾ, ਤੇ ਭੈਣਾਂ ਵਿਆਹਤੀਆਂ ਭੈਣਾਂ?
ਹਾਂਜੀ ਹਾਂਜੀ, ਭੈਣ ਵਿਆਹੀ ਗਈ ਜੀ, ਭਰਾ 2 ਆ, ਭਰਾ ਕੁਆਰੇ ਹੀ ਆ ਹਲੇ।
ਭਰਾ ਕਿੰਨੇ? ਉਧਰ ਮਿਰਚਾਂ ਮੁਰਚਾਂ ਬਹੁਤ ਹੁੰਦੀਆਂ ਸੀ ਅੱਗੇ।
ਉਧਰ ਹਾਂ ਮਿਰਚਾਂ ਮੁਰਚਾਂ ਵੀ ਬਹੁਤ ਆ ਉਧਰ। ਉਧਰ ਜ਼ਿਆਦਾ ਸਾਡੇ ਉਧਰ ਆਲੂ ਉਲੂ ਇਦਾਂ ਹੁੰਦੇ, ਆਲੂ ਜ਼ਿਆਦਾ ਲੱਗਦੇ ਆ, ਕਣਕ, ਹਾਂ ਕਣਕ ਕੁਣਕ ਲੋਕੀ ਲਾਉਂਦੇ, ਝੋਨਾ ਝੋਨਾ।
ਹਾਂ, ਦਿਹਾੜੀ ਟੱਪਾ। ਹਾਂ,
ਪਹਿਲਾਂ ਗੰਨਾ ਗੁੰਨਾ ਲਾਉਂਦੇ, ਗੰਨਾ ਗੁੰਨਾ ਹੁਣ ਘਟ ਗਿਆ ਵਾ, ਹੁਣ ਆਲੂ ਜ਼ਿਆਦਾ ਆ।
ਆਹੋ।
ਆਲੂ, ਮੱਕੀ ਤੇ ਆਹ ਝੋਨਾ ਤੇ ਕਣਕ, ਤਿੰਨ ਫਸਲਾਂ ਜ਼ਿਆਦੀਆਂ।
ਅਰੇ ਗੁੜ ਵੀ ਬਣਾਣੇ।
ਆਲੂ ਦੀ ਵੀ ਚੱਲ ਦਿਹਾੜੀ ਹੈ, ਦਿਹਾੜੀ
ਚੀਨੀ ਨਾ ਪਾਇਓ ਆਂਟੀ, ਫਿਰ ਥੋੜੀ ਪਾਇਓ ਕੱਲਾ।
ਕੱਲਾ ਗੁੜ ਹੀ ਪਾ ਦੋ, ਚਲੋ ਪਾ ਦੋ।
ਥੋੜੀ ਜਿਹੀ ਪਾ ਦੀ ਆ, ਜ਼ਿਆਦਾ ਭੁੱਕਾ ਹੋ ਜਾਂਦਾ।
ਹਾਂ ਹੂੰ ਹੂੰ ਹੂੰ
ਤੇ ਉਹ ਦੂਸਰਾ ਮਾਰਾ ਫਿਰ ਬੁੜੀਆਂ ਦਿਹਾੜੀ ਧੂੜੀ ਚੱਲ ਜਾਂਦੀਆਂ ਹੋਣੀਆਂ।
ਹਾਂਜੀ ਹਾਂਜੀ, ਕੰਮ ਕਾਰ ਚਲੋ ਲੱਭੀ ਦਿਹਾੜੀ ਦੱਪਾ ਕਰੀ ਜਾਂਦੀਆਂ ਵਿਚਾਰੀਆਂ।
ਆਏ ਹੋਵੇ ਚਲੋ।
ਹੋਰ ਪਿੰਡਾਂ 'ਚ ਕੰਮ ਵੀ ਕੀ ਆ ਆਂਟੀ, ਕੰਮ ਹੈ ਹੀ ਨਹੀਂ ਕੋਈ ਹੋਰ। ਉੱਥੇ ਕਿਹੜਾ ਕੋਈ ਫੈਕਟਰੀਆਂ Ludhiana ਵਾਂਗੂ ਵੀ ਜਾਂ ਬੰਦਾ ਫੈਕਟਰੀ ਚੱਲ ਜਾਂਦਾ। ਉੱਥੇ ਚਲੋ ਇਹ ਹੀ ਆ ਮਾੜਾ ਮੋਟਾ ਵੀ ਚੱਲ ਆਪਦਾ ਰੋਟੀ ਪਾਣੀ ਚੱਲੀ ਜਾਂਦਾ।
ਚੱਲ ਆਪਣਾ ਘਰ ਬਾਰ ਤਾਂ ਹੈ ਹੀ ਆ, ਆਰਾਮ ਨਾਲ ਬੈਠਦੀਆਂ ਆ ਕੇ। ਮੈਂ ਕਿਹਾ ਆਰਾਮ ਨਾਲ ਬੈਠਦੀਆਂ ਆਪਣੇ ਘਰ ਬਾਰ ਆ।
ਹੋਰ ਛੱਤ ਹੈਗੀ ਆ। ਹੁਣ ਇੱਥੇ ਵਿਚਾਰੇ ਹੁਣ ਸਾਡੇ ਵਰਗੇ ਚਲੋ ਜਿੱਦਾਂ ਮਰਜ਼ੀ ਆ ਕਿਰਾਏ ਤੇ ਰਹਿੰਦੇ, ਕਿਰਾਇਆ ਤੇ ਅੰਕਲ ਆਂਟੀ ਬਹੁਤ ਔਖਾ ਆ।
ਬੜਾ ਸਾਡੇ ਸਾਹਮਣੇ ਇੱਕ ਹਰਾਮਜ਼ਾਦੀ ਨੇ ਕਮਰੇ ਦਿੱਤੇ ਆ, ਇਹ ਇੰਨਾ ਹੀ ਕਮਰਾ ਹੋਣਾ ਇੰਨਾ, 25-2500 ਰੁਪਈਆ,
ਹੂੰ ਹੂੰ ਹੂੰ
ਸਾਡੇ ਕੋਲ ਵੀ ਜਿਹੜਾ 2500 ਦੇ
ਆਹੋ, ਇਹਨਾਂ ਇਹ ਮੁੰਡਾ ਵੀ ਕਵੇ ਰਹਿੰਦਾ ਕਿਰਾਏ ਤੇ ਹੀ, ਇਹ ਸਿੰਗਲ ਕਮਰਾ ਆ, ਪੁਰਾਣਾ ਜਿਹਾ ਕਮਰਾ, ਉਹਦਾ 2500 ਲੈਂਦੇ,
ਕਮਰਾ ਵਾ।
2500 ਠੀਕ ਆ ਜਾ ਇੰਨਾ ਕੁ ਹੈ। ਤੇ ਫੇਰ ਪਤਾ ਕੀ ਕਹਿੰਦੀ ਆ? ਕਹਿੰਦੀ ਮੈਂ ਕਿਰਾਇਆ ਐਡਵਾਂਸ ਲੈਣਾ।
ਆਹੋ
ਕਿਰਾਇਆ ਐਡਵਾਂਸ ਹੀ ਮੰਗਦੇ ਆਂਟੀ। ਉਹਨਾਂ ਨੂੰ ਫੇਰ ਹੁੰਦਾ ਨਾ ਵੀ ਬੰਦਾ ਛੱਡ ਕੇ ਭੱਜ ਨਾ ਜਾਵੇ ਰਾਤੋਂ ਰਾਤ, ਸਾਡੇ ਨਾ ਪੈਸੇ ਮਰ ਜਾਣ।
ਸਾਡੇ ਨਾ ਪੈਸੇ ਮਰ ਜਾਣ। ਹਾਂ, ਮੈਂ ਕਿਹਾ
ਆ ਚਿੱਤਰਕਾਰੀ ਦੇਖੋ ਕਿੰਨੀ ਸੋਹਣੀ ਕੀਤੀ ਆ, ਇਹ ਆਂਟੀ ਦੀ ਪੋਤੀ ਨੇ ਕੀਤੀ ਆ ਚਿੱਤਰਕਾਰੀ।
ਕਿਰਾਇਆ ਐਡਵਾਂਸ।
ਦੇਖੋ ਇਹ ਤੁਹਾਡੀ ਪੋਤੀ ਨੇ ਕੀਤੀ ਕਿ ਤੁਹਾਡੀ ਕਿਹਨੇ ਕੀਤੀ ਆਂਟੀ ਆ ਚਿੱਤਰਕਾਰੀ?
ਇਹ ਮੇਰੀ ਪੋਤੀ ਆ।
ਹਾਂਜੀ, ਆਂਟੀ ਦੀ ਪੋਤੀ ਨੇ ਬਣਾਈਆਂ, ਦੇਖੋ ਜੀ ਕਿੰਨੀਆਂ ਸੋਹਣੀਆਂ ਪੇਂਟਿੰਗ।
ਹੋਰ ਹਜੇ ਹੋਰ ਬਣਾਉਣੇ ਸੀ, ਇੱਧਰ ਕੰਧ ਢਹਿ ਗਈ ਮੇਰੀ, ਇੱਧਰ ਮੇਰੀ ਕੰਧ ਢਹਿ ਗਈ ਆ, ਤੇ ਉਹ ਕਹਿੰਦੀ ਆ ਰੰਗ ਲਿਆ ਕੇ ਰੱਖੇ ਆ, ਉਹ ਕਹਿੰਦੇ ਆ ਤੈਨੂੰ ਬਣਾਉਣਾ।
ਹਾਂ, ਨਹੀਂ ਨਹੀਂ, ਬਹੁਤ ਸੋਹਣੇ ਬਣਾਏ ਆਂਟੀ, ਚਿੱਤਰਕਾਰੀ ਬਹੁਤ ਸੋਹਣੀ ਕੀਤੀ ਆ, ਬਹੁਤ ਵਧੀਆ ਬਣਾਇਆ। ਆ ਲੋ ਜੀ, ਹਾਰਡੀਜ਼ ਵਰਲਡ ਆ ਗਿਆ। ਤੇ ਹੁਣ ਅਸੀਂ ਜਾ ਰਹੇ ਹਾਂ ਘਰ ਜੀ। ਤੇ ਜੇ ਤਾਂ ਵੀਡੀਓ ਚੰਗੀ ਲੱਗਦੀ ਆ ਭਾਈ ਤੁਹਾਨੂੰ ਸਾਡੀ, ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਕੋਈ ਫਿਲਟਰ ਫੁਲਟਰ ਨਹੀਂ ਲਾਉਂਦੇ ਯਾਰ, ਜਿੱਦਾਂ ਮਤਲਬ ਕੱਟ ਵੱਟ ਸਾਡਾ ਕੋਈ ਨਹੀਂਗਾ, ਸਕ੍ਰਿਪਟ ਸਕ੍ਰਿਪਟ ਸਾਡੀ ਕੋਈ ਨਹੀਂਗੀ, ਜੋ ਹੈਗਾ ਭਾਈ ਉਹੀ ਬਣਾ ਕੇ ਦਿਖਾ ਦਿੰਦੇ ਆ ਭਾਈ।
ਲਾਈਕ ਸਬਸਕ੍ਰਾਈਬ ਜ਼ਰੂਰ ਕਰ। ਨੈਚੁਰਲੀ ਨੈਚੁਰਲੀ।
ਤੇ ਨਾ ਹੀ ਅਸੀਂ ਭਾਈ ਵੀਡੀਓ ਐਡਿਟ ਕਰਦੇ ਆ, ਸਿੱਧੀ ਗੱਲ ਆ, ਜੋ ਬਣਿਆ ਜੋ ਵੀਡੀਓ ਵਿੱਚ ਆ ਗਿਆ ਬਸ ਉਹੀ ਪਾ ਦੇਣਾ।
ਹਾਂ,
ਐਡੀਟਿੰਗ ਊਡੀਟਿੰਗ ਕੋਈ ਨਹੀਂ ਗੀ। ਤੇ ਬਾਅਦ ਜੇ ਕਹਿਣਾ ਲਾਡੀ ਕਹਿ ਲਾ ਕੁਛ।
ਬਾਕੀ ਭਾਜੀ ਤੁਹਾਨੂੰ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਨਾ। ਲੁਧਿਆਣੇ ਵਾਲੇ ਬੰਦੇ ਨੂੰ ਜ਼ਰੂਰ ਕਰਨਾ, ਕਿਉਂਕਿ ਖਾਣ ਪੀਣ ਵਾਲੇ ਕੰਟੈਂਟ ਇੱਦਾਂ ਹੀ ਆਉਂਦੇ ਰਹਿਣੇ ਆ। ਤੇ ਜਿਹੜੇ ਬੰਦੇ ਨੂੰ ਚੰਗਾ ਲੱਗੇ, ਅਸੀਂ ਲੋਕੇਸ਼ਨ ਪਾ ਦਿਆ ਕਰਾਂਗੇ ਤੇ ਵਿਜ਼ਿਟ ਜ਼ਰੂਰ ਕਰਿਆ ਕਰੋ।
ਹਾਂ, ਖਾਣ ਪੀਣ ਵਾਲੀ ਚੀਜ਼ ਜਿਹੜੀ ਵਧੀਆ ਹੋਊਗੀ, ਕਿਉਂਕਿ ਸਾਡਾ ਬੰਦਾ ਜੈਨੂਅਨ ਰਿਵਿਊ ਦਿੰਦਾ ਆ। ਜੇ ਚੀਜ਼ ਸਵਾਦ ਆ, ਅਗਲਾ ਕਹਿੰਦਾ ਸਵਾਦ ਆ ਭਾਈ, ਜੇ ਨਹੀਂ ਸਵਾਦ ਪਈ ਅਗਲੇ ਦੇ ਮੂੰਹ ਤੇ, ਨਹੀਂ ਸਵਾਦ ਪਈ। ਤੇ ਚਲੋ ਠੀਕ ਆ ਵੀ, ਮਿਲਦੇ ਆ ਅਗਲੀ ਵੀਡੀਓ 'ਚ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਠੀਕ ਆ ਜੀ, ਸਤਿ ਸ੍ਰੀ ਅਕਾਲ।